ਰਾਜੇ ਦੀ ਜੀ। ਰਸ਼ ਬਹੁਤ ਜ਼ਿਆਦਾ ਹੈ ਮੇਲੇ ਦੇ ਵਿੱਚ, ਤੇ ਸੰਗਤਾਂ ਨੂੰ ਵੀ ਬੇਨਤੀ ਹੈ, ਥੋੜ੍ਹਾ ਜਦੋਂ ਫੋਨ ਕਰਦੀਆਂ ਥੋੜ੍ਹਾ ਸਬਰ ਰੱਖੋ ਜੀ, ਕਿਉਂਕਿ ਮੁੰਡੇ ਗੱਡੀਆਂ ਚਲਾਉਂਦੇ ਆ, ਰਸ਼ ਬਹੁਤ ਜ਼ਿਆਦਾ ਹੈ। ਇੱਕ ਦੂਜੇ ਨੂੰ ਫੋਨ ਕਰਕੇ ਵੀ ਦੱਸਣਾ ਹੁੰਦਾ ਮੁੰਡਿਆਂ ਨੇ ਗੱਡੀਆਂ ਕਿੱਥੇ ਪਹੁੰਚੀ, ਕਿੱਥੋਂ ਸੰਗਤ ਨੂੰ ਚੁੱਕਣੀ ਆ, ਤੇ ਸੰਗਤ ਬਾਰ-ਬਾਰ ਫੋਨ ਕਰੀ ਜਾਂਦੀ ਆ। ਤੇ ਦੂਜੀ ਗੱਲ ਇਹ ਆ, ਹੁਣ ਮੰਨ ਲਓ ਇੱਕ ਥਾਂ ਤੋਂ ਦਸ ਬੰਦਿਆਂ ਨੇ ਨਾ, ਉਹ ਦਸ ਬੰਦੇ ਹੀ ਚਾਰ ਪੰਜ ਗੱਡੀਆਂ ਵਾਲਿਆਂ ਨੂੰ ਫੋਨ ਕਰੀ ਜਾਂਦੇ ਆ ਜੀ, ਉਹਦੇ ਨਾਲ ਸਾਨੂੰ ਵੀ ਨਹੀਂ ਪਤਾ ਲੱਗਦਾ। ਕਈ ਵਾਰੀ ਇੱਕ ਜਗ੍ਹਾ ਤਿੰਨ ਤਿੰਨ ਗੱਡੀਆਂ ਚੱਲ ਜਾਂਦੀਆਂ। ਸੋ ਸੰਗਤ ਨੂੰ ਬੇਨਤੀ ਆ ਜੀ, ਇੱਕ ਹੀ ਬੰਦਾ ਫੋਨ ਕਰੇ ਇੱਕ ਬੰਦੇ ਨੂੰ, ਇਕੱਲੇ ਇਕੱਲੇ ਬੰਦੇ ਨੂੰ ਫੋਨ ਨਾ ਕਰੋ। ਤੇ ਬਾਕੀ ਸੰਗਤ ਇਸ ਗੱਲ ਦਾ ਧਿਆਨ ਰੱਖੇ, ਜਿੱਥੇ ਗੱਡੀ ਤੁਹਾਨੂੰ ਉਤਾਰਦੀ ਆ ਉੱਥੋਂ ਹੀ ਤੁਹਾਨੂੰ ਵਾਪਸੀ ਤੇ ਚੁੱਕਣਾ ਸੰਗ ਗੱਡੀਆਂ ਨੇ ਜੀ, ਕਿਉਂਕਿ ਸੰਗਤ ਕਈ ਵਾਰੀ ਇੱਦਾਂ ਹੁੰਦੀ ਹੈ ਵੀ ਇੱਧਰਲੀ ਪਾਰਕਿੰਗ 'ਚ ਉਤਾਰਦੇ ਆ, ਸੰਗਤ ਦੂਜੀ ਪਾਰਕਿੰਗ ਜਾ ਕੇ ਫੋਨ ਕਰੀ ਜਾਂਦੀ ਆ, ਤੇ ਗੱਡੀਆਂ ਇੱਕ ਪਾਰਕਿੰਗ 'ਚੋਂ ਦੂਜੀ ਪਾਰਕਿੰਗ ਤੱਕ ਜਾ ਨਹੀਂ ਸਕਦੀਆਂ, ਕਿਉਂਕਿ ਚਾਰੇ ਖੂੰਜਿਆਂ ਤੇ ਚਾਰ ਪਾਰਕਿੰਗਾਂ ਬਣੀਆਂ ਹੈ ਜੀ। ਮੁੰਡਿਆਂ ਨੂੰ ਇੰਨਾ ਕੰਮ ਦਾ ਸੇਵਾ ਦਾ ਮੰਨ ਲਓ ਇੰਨਾ ਰਸ਼ ਆ, ਮੁੰਡਿਆਂ ਨੂੰ ਲੰਗਰ ਖਾਣ ਤੱਕ ਦਾ ਟਾਈਮ ਨਹੀਂ ਮਿਲਦਾ ਹੈ ਨਾ। ਸੋ ਸੰਗਤ ਨੂੰ ਬੇਨਤੀ ਆ, ਇੱਕ ਜਾਣਾ ਹੀ ਇੱਕ ਗੱਡੀ ਵਾਲੇ ਨੂੰ ਫੋਨ ਕਰੇ। ਤੇ ਰਸ਼ ਤੁਸੀਂ ਦੇਖ ਹੀ ਸਕਦੇ ਆ, ਬਹੁਤ ਜ਼ਿਆਦਾ ਰਸ਼ ਆ। ਬਾਕੀ ਥੋੜ੍ਹਾ ਕਾਲ ਕਰਕੇ ਸਬਰ ਰੱਖੋ ਜੀ, ਥੋੜ੍ਹਾ ਵੇਟ ਕਰੋ ਗੱਡੀ ਦੀ, ਵੇਟ ਕਰੋ ਗੱਡੀ ਦੀ ਥੋੜ੍ਹੀ। ਜਦੋਂ ਵੀ ਗੱਡੀ ਆਉਣੀ ਹੈ, ਸਾਰੀ ਸੰਗਤਾਂ ਨੂੰ ਅਸੀਂ ਤਾਂ ਲੈ ਕੇ ਜਾਣ ਲਈ ਹੀ ਗੱਡੀਆਂ ਲਾਈਆਂ ਹਨ। ਕਈ ਵਾਰੀ ਸੰਗਤ ਇਤਰਾਜ਼ ਵੀ ਕਰ ਜਾਂਦੀ ਆ ਵੀ ਇੱਕ ਘੰਟਾ ਵੇਟ ਕਰਨੀ ਪਈ ਸਾਨੂੰ, ਦੋ ਘੰਟੇ ਕਰਨੀ ਪਈ, ਗੱਡੀਆਂ ਜਾਮ 'ਚ ਫਸ ਜਾਂਦੀਆਂ। ਹੁਣ ਕਿਸੇ ਦੇ ਵੱਸ ਦੀ ਵੀ ਨਹੀਂ ਗੱਲ ਹੈਗੀ। ਤਾਂ ਆਹ ਦੇਖ ਲਓ, ਰਾਤ ਤੱਕ ਗੱਡੀਆਂ ਚੱਲਣੀਆਂ। ਜਿਹੜੀ ਸੰਗਤ ਅਸੀਂ ਦਰਵਾ ਮੇਲੇ ਵਿੱਚ ਛੱਡ ਦਿੱਤੀ, ਉਹਨੂੰ ਵਾਪਸੀ ਵੀ ਅਸੀਂ ਲੈ ਕੇ ਜਾਣਾ ਜੀ। ਸੰਗਤ ਇਹ ਨਾ ਸੋਚੇ ਹਨੇਰਾ ਹੋ ਗਿਆ, ਰਾਤ ਹੋ ਗਈ, ਗੱਡੀ ਨਹੀਂ ਆਉਣੀ ਰਾਤ ਨੂੰ। ਸਾਰੀ ਰਾਤ ਗੱਡੀਆਂ ਚੱਲਣੀਆਂ ਹੈ ਜੀ। ਬਾਕੀ ਆਹ ਰਾਤ ਨੂੰ ਵੀ ਦੇਖ ਲਓ ਤੁਸੀਂ ਕਿੰਨਾ ਰਸ਼ ਆ, ਬਹੁਤ ਜ਼ਿਆਦਾ ਕਹਿ ਸਕਦੇ। ਬਾਕੀ ਪੰਦਰਾਂ ਹਜ਼ਾਰ ਗੱਡੀ ਚੱਲਦੀ ਹੈ ਜੀ, ਪੰਦਰਾਂ ਤੋਂ ਅਠਾਰਾਂ ਹਜ਼ਾਰ ਗੱਡੀ ਚੱਲਦੀ ਹੈ ਫਰੀ ਵਾਲੀ ਸੇਵਾ ਲਈ, ਠੀਕ ਹੈ ਜੀ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਅਸੀਂ ਛੱਡਦੇ ਹਾਂ, ਉਹਨਾਂ ਨੂੰ ਵਾਪਸੀ ਵੀ ਲੈ ਕੇ ਜਾਣਾ ਸਾਡੀ ਜ਼ਿੰਮੇਵਾਰੀ ਆ। ਇਹ ਹੋ ਸਕਦਾ ਹਾਂਜੀ ਥੋੜ੍ਹਾ ਬਹੁਤਾ ਟਾਈਮ ਦਾ ਹੋ ਸਕਦਾ ਅੱਗੇ ਪਿੱਛੇ। ਦੇਖੋ ਸਾਢੇ ਨੌ ਦਸ ਵੱਜ ਗਏ ਆ ਇਸ ਟਾਈਮ, ਸਾਢੇ ਨੌ ਦਸ ਵਜੇ ਵੀ ਰਸ਼ ਕਿੰਨਾ ਹੈ। ਗੱਡੀਆਂ ਚੌਵੀ ਘੰਟੇ ਚੱਲਣੀਆਂ। ਬਾਕੀ ਹੋਰ ਕੀ ਕਹਿ ਸਕਦੇ ਆਪਾਂ, ਸੇਵਾ 'ਚ ਲੱਗੇ ਆ ਤਾਂ ਸੇਵਾ ਕਰਦੇ ਪਏ ਆ ਜੀ। ਸੰਗਤ ਜਦੋਂ ਕਈ ਵਾਰੀ ਟਾਈਮ ਨਾਲ ਗੱਡੀ ਨਹੀਂ ਪਹੁੰਚਦੀ, ਸੰਗਤ ਗੁੱਸੇ ਨਾਲ ਬੋਲਦੀ ਹੈ ਫੋਨ ਕਰਕੇ। ਤੇ ਅਸੀਂ ਹੁਣ ਆਪਣੇ ਰਿਸ਼ਤੇਦਾਰਾਂ ਨੂੰ ਢੋਣ ਲਈ ਤਾਂ ਲਾਈਆਂ ਦੀ ਗੱਡੀਆਂ। ਦੇਖ ਲਓ ਤਿੰਨ ਵੱਜ ਗਏ ਤੜਕੇ ਦੇ, ਤਿੰਨ ਵਜੇ ਤੱਕ ਰੋਟੀ ਨਹੀਂ ਖਾਧੀ ਹਾਲੇ ਮੁੰਡਿਆਂ ਨੇ, ਸੌਣਾ ਤਾਂ ਕੀ।